ਵੰਡਦੀ ਏ ਸੁਖ ਬਾਣੀ, ਵੰਡਦੀ ਏ ਸੁਖ ਬਾਣੀ ਸਾਰੇ ਸੰਸਾਰ ਨੂੰ। ਕੱਟਦੀ ਚੁਰਾਸੀ ਗੇੜੇ ਮੇਲੇ ਨਿਰੰਕਾਰ ਨੂੰ। ਵੰਡਦੀ ਏ ਸੁਖ ਬਾਣੀ। ਓ ਜਗਤ ਜਲੰਦਾ ਤਾਰਨ ਸਤਿਗੁਰ ਰਚਤੀ ਬਾਣੀ ਏ, ਇਹਨੇ ਠੱਗ ਬਣਾ ਤੇ ਸੱਜਣ ਜਿਨ੍ਹਾਂ ਰਮਜ ਪਛਾਣੀ ਏ। ਓ ਕਿਰਤੀ ਨੂੰ ਮਾਣ ਡੱਕੇ, ਹਾਂ ਕਿਰਤੀ ਨੂੰ ਮਾਣ ਡੱਕਾ ਪਾਉਂਦੀ ਹੰਕਾਰ ਨੂੰ। ਕੱਟਦੀ ਚੁਰਾਸੀ ਗੇੜੇ ਮੇਲੇ ਨਿਰੰਕਾਰ ਨੂੰ। ਵੰਡਦੀ ਏ ਸੁਖ ਬਾਣੀ। ਓ ਹੀਰੇ ਲਾਲ ਜਵਾਹਰ ਰਤਨ ਕੋਈ ਇਸ ਦੇ ਤੁਲ ਨਹੀਂ, ਇਹ ਧੁਰ ਦਰਗਾਹ ਦੀ ਚਾਬੀ ਵਸਤ ਇਹ ਮਿਲਦੀ ਮੁੱਲ ਨਹੀਂ। ਓ ਸ਼ਰਧਾ ਪਿਆਰ ਨਾਲ ਪਾਈ ਦਾ ਦਾਤਾਰ ਨੂੰ। ਕੱਟਦੀ ਚੁਰਾਸੀ ਗੇੜੇ ਮੇਲੇ ਨਿਰੰਕਾਰ ਨੂੰ। ਵੰਡਦੀ ਏ ਸੁਖ ਬਾਣੀ। ਓ ਜਾਤ ਪਾਤ ਤੇ ਊਚ ਨੀਚ ਦੇ ਭਰਮ ਮਿਟਾਉਂਦੀ ਏ, ਇਹ ਚੌਵਰਨਾਂ ਲਈ ਸਾਂਝੀ ਸੱਚ ਦਾ ਰਾਹ ਦਰਸਾਉਂਦੀ ਏ। ਓ ਸਭਨਾ ਜੀਆਂ ਦਾ ਇੱਕੋ, ਹਾਂ ਸਭਨਾ ਜੀਆਂ ਦਾ ਇੱਕੋ ਦੱਸੇ ਕਰਤਾਰ ਨੂੰ। ਕੱਟਦੀ ਚੁਰਾਸੀ ਗੇੜੇ ਮੇਲੇ ਨਿਰੰਕਾਰ ਨੂੰ। ਵੰਡਦੀ ਏ ਸੁਖ ਬਾਣੀ। ਗੁਰੂਆਂ ਭਗਤਾਂ ਸਿੱਖਾਂ ਭੱਟਾਂ ਦੀ ਰਸਨਾ ਤੋਂ ਆਈ ਏ, ਉਹ ਰੂਪ ਇਸ ਦਾ ਹੋ ਗਏ ਜਿਨ੍ਹਾਂ ਓਟ ਤਕਾਈ ਏ। ਔਰ ਰਿੱਧਾਂ ਸਿੱਧਾਂ ਨੌ ਨਿਧਾਂ, ਹਾਂ ਰਿੱਧਾਂ ਸਿੱਧਾਂ ਨੌ ਨਿਧਾਂ ਬਖਸ਼ੇ ਪਿਆਰ ਨੂੰ। ਕੱਟਦੀ ਚੁਰਾਸੀ ਗੇੜੇ ਮਿਲੇ ਨਿਰੰਕਾਰ ਨੂੰ। ਵੰਡਦੀ ਏ ਸੁਖ ਬਾਣੀ। ਓ ਸ਼ਰਨ ਪਰੇ ਦੀ ਲਾਜ ਰੱਖੇ, ਨਾ ਕੋਈ ਮੁੜੇ ਨਿਰਾਸਾ ਜੀ। ਸਭ ਪਦਾਰਥ ਮਿਲਦੇ ਪੂਰੀ ਹੋਵੇ ਆਸਾ ਜੀ। ਓ ਦੁੱਧ ਪੁੱਤ ਦੌਲਤਾਂ ਦੇ ਦੇਮ ਦੀ ਭੰਡਾਰ ਨੂੰ। ਕੱਟਦੀ ਚੁਰਾਸੀ ਗੇੜੇ ਮਿਲੇ ਨਿਰੰਕਾਰ ਨੂੰ। ਵੰਡਦੀ ਏ ਸੁਖ ਬਾਣੀ। ਓ ਤੀਨ ਲੋਕ ਵਿੱਚ ਸਾਥ ਦੇਵੇ ਜੋ ਜਪਦੇ ਪ੍ਰਾਣੀ ਨੇ। ਇਸ ਦੈਤੋਂ ਦੇਵ ਬਣਾ ਦਿੱਤੇ ਰਤਨਾਂ ਦੀ ਖਾਣੀ ਨੇ। ਓ ਲਿਖੇ ਰਣਜੀਤ ਕਿਵੇਂ, ਹਾਂ ਲਿਖੇ ਰਣਜੀਤ ਕਿਵੇਂ ਇਹਦੇ ਉਪਕਾਰ ਨੂੰ। ਕੱਟਦੀ ਚੁਰਾਸੀ ਗੇੜੇ ਮਿਲੇ ਨਿਰੰਕਾਰ ਨੂੰ। ਵੰਡਦੀ ਏ ਸੁਖ ਬਾਣੀ। ਹਾਂ।